ਅੱਜ ਦਾ ਆਪਣਾ ਟੌਪਿਕ ਹੈ ਭਾਸ਼ਾ ਗ੍ਰਹਿਣ ਕਰਨ ਸੰਬੰਧੀ ਪਿਆਜੇ, ਚੋਮਸਕੀ ਅਤੇ ਵਾਇਗੋਟਸਕੀ ਦੀਆਂ ਧਾਰਨਾਵਾਂ। ਸਭ ਤੋਂ ਪਹਿਲਾਂ ਆਪਾਂ ਪੜਾਂਗੇ ਜੀਨ ਪਿਆਜੇ ਦੀਆਂ ਭਾਸ਼ਾ ਗ੍ਰਹਿਣ ਸੰਬੰਧੀ ਧਾਰਨਾਵਾਂ ਜਾਂ ਸਿਧਾਂਤ। ਜੀਨ ਪਿਆਜੇ ਇੱਕ ਪ੍ਰਸਿੱਧ ਸਵਿਸ ਮਨੋਵਿਗਿਆਨੀ ਸੀ, ਜਿਸਨੇ ਬੱਚੇ ਦੇ ਬੌਧਿਕ ਵਿਕਾਸ, ਕੋਗਨੀਟਿਵ ਡਿਵੈਲਪਮੈਂਟ ਜਿਹਨੂੰ ਕਹਿੰਦੇ ਆ, ਬਾਰੇ ਵਿਸਤ੍ਰਿਤ ਅਧਿਐਨ ਕੀਤਾ। ਪਿਆਜੇ ਅਨੁਸਾਰ ਭਾਸ਼ਾ ਗ੍ਰਹਿਣ ਬੌਧਿਕ ਵਿਕਾਸ ਦੀ ਉਪਜ ਹੈ, ਅਰਥਾਤ ਪਹਿਲਾਂ ਬੱਚੇ ਦੀ ਸੋਚ ਵਿਕਸਿਤ ਹੁੰਦੀ ਹੈ ਅਤੇ ਫਿਰ ਭਾਸ਼ਾ ਉਸ ਸੋਚ ਨੂੰ ਪ੍ਰਗਟ ਕਰਨ ਦਾ ਸਾਧਨ ਬਣਦੀ ਹੈ। ਪਿਆਜੇ ਨੇ ਬੌਧਿਕ ਵਿਕਾਸ ਨੂੰ ਚਾਰ ਪੜਾਅ ਵਿੱਚ ਵੰਡਿਆ ਹੈ। ਸੰਵੇਦਨ ਗਤੀ ਪੜਾਅ, ਜਿਹਨੂੰ ਆਪਾਂ ਅੰਗਰੇਜ਼ੀ ਵਿੱਚ ਸੈਂਸਰੀ ਮੋਟਰ ਸਟੇਜ ਕਹਿੰਦੇ ਹਾਂ, ਪੂਰਵ ਸੰਕਲਪ ਪੜਾਅ, ਪ੍ਰੀ ਆਪਰੇਸ਼ਨਲ ਸਟੇਜ, ਠੋਸ ਸੰਚਾਲਨ ਪੜਾਅ, ਕੰਕਰੀਟ ਆਪਰੇਸ਼ਨਲ ਸਟੇਜ, ਰਸਮੀ ਆਪਰੇਸ਼ਨਲ ਪੜਾਅ, ਫਾਰਮਲ ਆਪਰੇਸ਼ਨਲ ਸਟੇਜ। ਪਿਆਜੇ ਅਨੁਸਾਰ ਸੋਚ ਭਾਸ਼ਾ ਤੋਂ ਪਹਿਲਾਂ ਆਉਂਦੀ ਹੈ। ਭਾਸ਼ਾ ਬੌਧਿਕ ਵਿਕਾਸ ਦੀ ਉਪਜ ਹੈ। ਬੱਚਾ ਪਹਿਲਾਂ ਵਸਤੂਆਂ ਦੇ ਅਰਥ ਸਮਝਦਾ ਹੈ, ਫਿਰ ਸ਼ਬਦ ਸਿੱਖਦਾ ਹੈ। ਭਾਸ਼ਾ ਦਾ ਵਿਕਾਸ ਮਾਨਸਿਕ ਪੜਾਅ ਦੇ ਅਨੁਸਾਰ ਹੁੰਦਾ ਹੈ। ਬੱਚੇ ਦੀ ਸ਼ੁਰੂਆਤੀ ਭਾਸ਼ਾ ਅਹੰ ਕੇਂਦਰਿਤ, ਈਗੋਸੈਂਟਰਿਕ ਹੁੰਦੀ ਹੈ। ਬਾਅਦ ਵਿੱਚ ਭਾਸ਼ਾ ਸਮਾਜਿਕ ਰੂਪ ਧਾਰਨ ਕਰ ਲੈਂਦੀ ਹੈ। ਭਾਸ਼ਾ ਗ੍ਰਹਿਣ ਅਨੁਭਵ ਅਤੇ ਕਿਰਿਆਵਾਂ ਰਾਹੀਂ ਹੁੰਦਾ ਹੈ। ਭਾਸ਼ਾ ਸੋਚ ਨੂੰ ਪ੍ਰਗਟ ਕਰਨ ਦਾ ਸਾਧਨ ਹੈ, ਸੋਚ ਦਾ ਕਾਰਨ ਨਹੀਂ। ਇਹ ਸੀ ਜੀਨ ਪਿਆਜੇ ਨੇ ਜਿਹੜੇ ਵੀ ਦਿੱਤੇ ਹੈ ਸਿਧਾਂਤ, ਉਹਦੇ ਬਾਰੇ ਸ਼ਾਰਟ ਦੇ ਵਿੱਚ। ਅੱਗੇ ਪੜਾਂਗੇ ਨੋਮ ਚੋਮਸਕੀ ਦੀਆਂ ਭਾਸ਼ਾ ਗ੍ਰਹਿਣ ਸੰਬੰਧੀ ਧਾਰਨਾਵਾਂ। ਨੋਮ ਚੋਮਸਕੀ ਇੱਕ ਪ੍ਰਸਿੱਧ ਅਮਰੀਕੀ ਭਾਸ਼ਾ ਵਿਗਿਆਨੀ ਹੈ, ਜਿਸ ਨੇ ਭਾਸ਼ਾ ਗ੍ਰਹਿਣ ਸੰਬੰਧੀ ਜਨਮਜਾਤ ਸਿਧਾਂਤ, ਇਨੇਟ ਥਿਊਰੀ ਪੇਸ਼ ਕੀਤੀ। ਮਤਲਬ ਜਨਮ ਤੋਂ ਹੀ ਆਪਾਂ ਭਾਸ਼ਾ ਸਿੱਖ ਸਕ ਸਿੱਖਦੇ ਆ ਰਹੇ ਹਾਂ। ਚੋਮਸਕੀ ਨੇ ਵਿਹਾਰਵਾਦੀ ਸਿਧਾਂਤ ਦਾ ਖੰਡਨ ਕਰਦਿਆਂ ਕਿਹਾ ਕਿ ਬੱਚਾ ਭਾਸ਼ਾ ਸਿਰਫ ਨਕਲ ਜਾਂ ਅਭਿਆਸ ਰਾਹੀਂ ਨਹੀਂ ਸਿੱਖਦਾ, ਸਗੋਂ ਉਸਦੇ ਅੰਦਰ ਭਾਸ਼ਾ ਸਿੱਖਣ ਦੀ ਜਨਮਜਾਤ ਸਮਰੱਥਾ ਹੁੰਦੀ ਹੈ। ਚੋਮਸਕੀ ਨੇ ਕੀ ਕੁਝ ਕਿਹਾ? ਚੋਮਸਕੀ ਅਨੁਸਾਰ ਭਾਸ਼ਾ ਸਿੱਖਣ ਦੀ ਸਮਰੱਥਾ ਜਨਮਜਾਤ ਹੁੰਦੀ ਹੈ। ਮਨੁੱਖ ਦੇ ਮਗਜ਼ ਵਿੱਚ language acquisition device, L A D ਮੌਜੂਦ ਹੁੰਦਾ ਹੈ।
ਹਰ ਭਾਸ਼ਾ ਦੇ ਪਿੱਛੇ ਯੂਨੀਵਰਸਲ ਗ੍ਰਾਮਰ, ਸਰਵਭੌਮ ਵਿਆਕਰਨ ਹੁੰਦੀ ਹੈ। ਭਾਸ਼ਾ ਗ੍ਰਹਿਣ ਇੱਕ ਕੁਦਰਤੀ ਅਤੇ ਤੇਜ਼ ਪ੍ਰਕਿਰਿਆ ਹੈ। ਬੱਚੇ ਅਕਸਰ ਅਜਿਹੇ ਵਾਕ ਬੋਲਦੇ ਹਨ ਜੋ ਉਹਨਾਂ ਨੇ ਕਦੇ ਨਹੀਂ ਸੁਣੇ ਹੁੰਦੇ। ਇਹ ਗੱਲ ਸਾਬਿਤ ਕਰਦੀ ਹੈ ਕਿ ਭਾਸ਼ਾ ਸਿਰਫ ਨਕਲ ਨਾਲ ਨਹੀਂ ਸਿੱਖੀ ਜਾਂਦੀ। ਉਹਨੇ ਇੱਕ ਹੋਰ ਸਿਧਾਂਤ ਦਿੱਤਾ, ਪੋਵਰਟੀ ਆਫ ਸਟਿਮੂਲਸ ਸਿਧਾਂਤ। ਬੱਚਿਆਂ ਨੂੰ ਮਿਲਣ ਵਾਲੇ ਭਾਸ਼ਾਈ ਇਨਪੁਟ ਅਧੂਰਾ ਹੁੰਦਾ ਹੈ, ਫਿਰ ਵੀ ਉਹ ਸਹੀ ਭਾਸ਼ਾ ਸਿੱਖ ਲੈਂਦੇ ਹਨ। ਇਹ ਸੰਭਵ ਹੈ ਕੇਵਲ ਜਨਮਜਾਤ ਯੋਗਤਾ ਕਾਰਨ। ਬੱਚਿਆਂ ਨੂੰ ਕੁਛ ਕੁਛ ਚੀਜ਼ਾਂ ਦੱਸੀਆਂ ਜਾਂਦੀਆਂ ਪੇਰੈਂਟਸ ਦੇ ਦੁਆਰਾ, ਪਰ ਜਿਹੜੇ ਬਾਕੀ ਭਾਸ਼ਾ ਹੁੰਦੀ ਹੈ ਉਹ ਖੁਦ ਸਿੱਖਦੇ ਹੈ, ਮਤਲਬ ਉਹ ਜਨਮਜਾਤ ਯੋਗਤਾ ਹੁੰਦੀ ਹੈ ਉਹਨਾਂ ਦੇ ਵਿੱਚ। ਅੱਗੇ ਲੈਵ ਵਾਈਗੋਟਸਕੀ ਨੇ ਕੀ ਕਿਹਾ? ਸਭ ਤੋਂ ਪਹਿਲਾਂ ਲੈਵ ਵਾਈਗੋਟਸਕੀ ਕੌਣ ਸੀ? ਲੈਵ ਵਾਈਗੋਟਸਕੀ ਇੱਕ ਪ੍ਰਸਿੱਧ ਰੂਸੀ ਮਨੋਵਿਗਿਆਨੀ ਸੀ, ਜਿਸ ਨੇ ਭਾਸ਼ਾ ਗ੍ਰਹਿਣ ਨੂੰ ਸਮਾਜਿਕ ਅਤੇ ਸੱਭਿਆਚਾਰਿਕ ਪਰਿਪੱਖ ਵਿੱਚ ਸਮਝਾਇਆ। ਵਾਈਗੋਟਸਕੀ ਅਨੁਸਾਰ ਭਾਸ਼ਾ ਦਾ ਵਿਕਾਸ ਇਕੱਲੇ ਬੱਚੇ ਦੇ ਅੰਦਰ ਨਹੀਂ, ਸਗੋਂ ਸਮਾਜਿਕ ਸੰਪਰਕ ਅਤੇ ਸਾਂਝੀ ਕਿਰਿਆ ਰਾਹੀਂ ਹੁੰਦਾ ਹੈ। ਸਮਾਜਿਕ ਸੰਪਰਕ ਦੀ ਕੇਂਦਰੀ ਭੂਮਿਕਾ। ਵਾਈਗੋਟਸਕੀ ਅਨੁਸਾਰ ਬੱਚਾ ਵੱਡਿਆਂ ਅਤੇ ਹੋਰ ਬੱਚਿਆਂ ਨਾਲ ਗੱਲਬਾਤ ਕਰਕੇ ਭਾਸ਼ਾ ਸਿੱਖਦਾ ਹੈ। ਭਾਸ਼ਾ ਪਹਿਲਾਂ ਸਮਾਜਿਕ ਹੁੰਦੀ ਹੈ। ਇਹਦਾ ਮਤਲਬ ਹੈ ਕਿ ਬੱਚਾ ਇਕੱਲੇ 'ਚ ਭਾਸ਼ਾ ਨਹੀਂ ਸਿੱਖ ਸਕਦਾ, ਉਸ ਨੂੰ ਇੱਕ ਇਹੋ ਜਿਹਾ ਸਮਾਜ ਚਾਹੀਦਾ ਜਿਹੜਾ ਉਸ ਵਿੱਚ ਰਹਿ ਕੇ ਉਹ ਭਾਸ਼ਾ ਸਿੱਖ ਸਕੇ। ਤਾਂ ਇੱਕ ਇੱਕ ਸਮਾਜਿਕ ਪ੍ਰਕਿਰਿਆ ਹੁੰਦੀ ਹੈ ਭਾਸ਼ਾ ਸਿੱਖਣਾ। ਸਮਾਜਿਕ ਭਾਸ਼ਾ ਤੋਂ ਅੰਦਰੂਨੀ ਭਾਸ਼ਾ ਤੱਕ। ਸ਼ੁਰੂ ਵਿੱਚ ਬੱਚਾ ਉੱਚੀ ਆਵਾਜ਼ ਵਿੱਚ ਗੱਲ ਕਰਦਾ ਹੈ, ਜਿਹਨੂੰ ਸੋਸ਼ਲ ਸਪੀਚ ਕਹਿੰਦੇ ਇੰਗਲਿਸ਼ 'ਚ। ਬਾਅਦ ਵਿੱਚ ਇਹ ਅੰਦਰੂਨੀ ਭਾਸ਼ਾ, ਇਨਰ ਸਪੀਚ ਵਿੱਚ ਬਦਲ ਜਾਂਦੀ ਹੈ, ਜੋ ਸੋਚ ਨੂੰ ਦਿਸ਼ਾ ਦਿੰਦੀ ਹੈ। Zone of proximal development, Z P D, ਇਹ ਉਹ ਖੇਤਰ ਹੈ ਜਿੱਥੇ ਬੱਚਾ ਵੱਡਿਆਂ ਦੀ ਮਦਦ ਨਾਲ ਉਹ ਕੰਮ ਕਰ ਸਕਦਾ ਹੈ ਜੋ ਉਹ ਇਕੱਲਾ ਨਹੀਂ ਕਰ ਸਕਦਾ। ਭਾਸ਼ਾ ਸਿੱਖਣ ਵਿੱਚ ਜ਼ੈਡ ਪੀ ਡੀ ਦੀ ਮਹੱਤਵਪੂਰਨ ਭੂਮਿਕਾ ਹੈ। ਸਕਾਫੋਲਡਿੰਗ ਜਾਂ ਸਹਾਇਕ ਸਿੱਖਿਆ। ਵੱਡੇ ਲੋਕ ਬੱਚੇ ਨੂੰ ਸ਼ਬਦ, ਵਾਕ ਅਤੇ ਅਰਥ ਸਿੱਖਣ ਵਿੱਚ ਸਹਾਇਤਾ ਦਿੰਦੇ ਹਨ। ਹੌਲੀ ਹੌਲੀ ਇਹ ਸਹਾਇਤਾ ਘਟਾ ਦਿੰਦੇ ਹਨ, ਫਿਰ ਜਿਹੜਾ ਬੱਚਾ ਹੈ ਉਹ ਆਪ ਸਿੱਖਦਾ ਹੈ। ਉਦਾਹਰਨ, ਮਾਂ ਬੱਚੇ ਨੂੰ ਸਹੀ ਵਾਕ ਬੋਲਣਾ ਸਿਖਾਉਂਦੀ ਹੈ। ਬੱਚਾ ਪਹਿਲਾਂ ਮਾਂ ਦੀ ਮਦਦ ਨਾਲ ਬੋਲਦਾ ਹੈ ਅਤੇ ਬਾਅਦ ਵਿੱਚ ਆਪਣੇ ਆਪ ਸਹੀ ਵਾਕ ਬਣਾਉਂਦਾ ਹੈ। ਤਾਂ ਇਹ ਸੀ ਕੁਐਸਚਨ ਭਾਸ਼ਾ ਗ੍ਰਹਿਣ ਕਰਨ ਸਬੰਧੀ ਪਿਆਜੇ, ਚੋਮਸਕੀ ਅਤੇ ਵਾਈਗੋਟਸਕੀ ਦੀਆਂ ਧਾਰਨਾਵਾਂ ਦਾ। ਜੇ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। Thank you.